ਵਿਧਾਤਾ ਸਿੰਘ ਪੀਰ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੀ ਇੱਕ ਘਟਨਾ ਦਾ ਜ਼ਿਕਰ ਕੀਤਾ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਕਾਲ ਪੈ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਜਿੰਨੇ ਵੀ ਖਜ਼ਾਨੇ ਸੀ, ਗੋਦਾਮ ਆਦਿ ਸੀ, ਉਹ ਖੋਲ੍ਹ ਦਿੱਤੇ ਪਰਜਾ ਦੇ ਲਈ, ਲੋਕਾਈ ਦੇ ਲਈ, ਕਿ ਭਾਈ ਇੱਥੋਂ ਜੋ ਕੁਝ ਚਾਹੀਦਾ ਲੈ ਜਾਓ। ਲੋਕੀ ਅੰਨ ਲੈ ਲੈ ਕੇ ਆਉਂਦੇ ਨੇ, ਉੱਥੋਂ ਅਨਾਜ ਲੈ ਲੈ ਕੇ ਆਉਂਦੇ ਨੇ। ਮਹਾਰਾਜਾ ਰਣਜੀਤ ਸਿੰਘ ਦੇ ਖੋਲ੍ਹੇ ਹੋਏ ਜਿਹੜੇ ਗੋਦਾਮ ਨੇ, ਖਜ਼ਾਨੇ ਖੋਲ੍ਹੇ ਹੋਏ ਨੇ, ਉਹਨਾਂ ਵਿੱਚੋਂ ਜੋ ਜੋ ਲੋੜ ਉਹ ਲੈ ਕੇ ਆਉਂਦੇ, ਰਾਸ਼ਨ ਲੈ ਲੈ ਕੇ ਆਉਂਦੇ ਨੇ। ਤੇ ਮਹਾਰਾਜਾ ਰਣਜੀਤ ਸਿੰਘ ਕਦੇ ਕਦੇ ਖੜ੍ਹ ਕੇ ਵੇਖਦਾ ਸੀ ਸਾਰੇ, ਕਿਉਂਕਿ ਕਾਲ ਪੈ ਚੁੱਕਿਆ ਹੈ। ਉਹਨੂੰ ਜਿਹੜਾ ਜੋ ਕੁਝ ਇਕੱਠਾ ਕੀਤਾ ਸੀ ਉਹ ਲੋਕਾਈ ਦੇ ਲਈ, ਲੋਕਾਂ ਦੇ ਲਈ ਸਭ ਕੁਝ ਖੋਲ੍ਹ ਦਿੱਤਾ। ਵਿਧਾਤਾ ਸਿੰਘ ਪੀਰ ਨੇ ਇੱਕ ਬੁੱਢੇ ਮੋਚੀ ਦਾ ਜ਼ਿਕਰ ਕੀਤਾ ਹੈ। ਉਹ ਕਹਿੰਦਾ ਹੈ ਕਿ ਇੱਕ ਬੁੱਢਾ ਮੋਚੀ, ਉਹਦੇ ਨਾਲ ਉਹਦਾ ਛੋਟਾ ਜਿਹਾ ਇੱਕ ਪੋਤਰਾ, ਉਹ ਦੋਨੋਂ ਜਾਣੇ ਨਾ ਅਨਾਜ ਲੈਣ ਗਏ, ਰਾਸ਼ਨ ਲੈਣ ਗਏ। ਬੁੱਢੇ ਮੋਚੀ ਨੇ ਵਿਚਾਰੇ ਨੇ ਲਾਲਚ ਵਿੱਚ ਆਖਿਆ ਨਾ, ਆਪਣੀ ਪੰਡ ਦੇ ਵਿੱਚ ਰਾਸ਼ਨ ਜ਼ਿਆਦਾ ਪਾ, ਹੁਣ ਤੋਂ ਚੁੱਕਿਆ ਨਹੀਂ ਜਾਂਦਾ, ਆਪ ਬੁੱਢਾ ਹੈ, ਪੋਤਾ ਛੋਟਾ ਹੈ, ਉਹਨੂੰ ਚੁਕਾ ਨਹੀਂ ਸਕਦਾ। ਮਹਾਰਾਜਾ ਰਣਜੀਤ ਸਿੰਘ ਖੜੇ ਵੇਖਦੇ ਨੇ, ਉਹ ਮੋਚੀ ਉਸ ਪੰਡ ਨੂੰ ਚੁੱਕਣ ਦਾ ਯਤਨ ਕਰਦਾ, ਭਾਰੀ ਹੈ ਚੁੱਕੀ ਨਹੀਂ। ਮਹਾਰਾਜਾ ਰਣਜੀਤ ਸਿੰਘ ਨੇ ਬੁੱਕਲ ਮਾਰੀ ਹੈ ਆਪਣੀ ਦਸਤਾਰ ਦੇ ਉੱਪਰ ਵੀ, ਆਪਣੇ ਕੱਪੜਿਆਂ ਦੇ ਬੁੱਕਲ ਮਾਰ ਲਈ, ਢੱਕ ਲਿਆ ਸਭ। ਉਸ ਬੁੱਢੇ ਮੋਚੀ ਦੇ ਕੋਲ ਜਾ ਕੇ ਕਹਿੰਦੇ ਕਹਿੰਦੇ ਬਾਬਾ ਲਿਆ ਇਹ ਪੰਡ ਮੇਰੇ ਸਿਰ ਤੇ ਚੁਕਾ, ਦਸ ਕਿਤੇ ਛੱਡ ਕੇ ਆਉਂਦੀ ਮੈਂ ਛੱਡ। ਉਹਨੂੰ ਪਤਾ ਹੀ ਨਾ ਲੱਗਿਆ ਕਿ ਮਹਾਰਾਜਾ ਰਣਜੀਤ ਸਿੰਘ ਦਾ ਕਿਉਂਕਿ ਸਭ ਕੁਝ ਢੱਕਿਆ ਹੋਇਆ। ਉਹ ਪੰਡ ਸੀ ਜਿਹੜੀ ਉਸ ਬੁੱਢੇ ਮੋਚੀ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਿਰ ਤੇ ਚੁਕਾ ਦਿੱਤੀ ਔਖਿਆ ਸੌਖਾ। ਮਹਾਰਾਜਾ ਰਣਜੀਤ ਸਿੰਘ ਨੇ ਉਹ ਪੰਡ ਸੀ ਉੱਥੇ ਛੱਡ ਦਿੱਤੀ ਹੈ ਜਿੱਥੇ ਉਹਨੇ ਬੁੱਢੇ ਨੇ ਕਿਹਾ ਵਿਚਾਰੇ। ਜਦੋਂ ਪੰਡ ਛੱਡ ਦਿੱਤੀ ਨਾ, ਵਿਧਾਤਾ ਸਿੰਘ ਪੀਰ ਕਹਿੰਦੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸਿਰ ਤੋਂ ਚਾਦਰ ਲਾਹੀ, ਆਪਣੇ ਵਸਤਰਾਂ ਤੋਂ ਜਿਹੜਾ ਕੱਜਿਆ ਹੋਇਆ ਢੱਕਿਆ ਸੀ ਉਹ ਲਾਹਿਆ ਸਭ ਕੁਛ, ਤੇ ਹੇਠੋਂ ਵਰਦੀ ਨਿਕਲੀ, ਕਲਗੀ ਨਿਕਲੀ। ਤੇ ਬੁੱਢਾ ਮੋਚੀ ਵਿਚਾਰਾ ਬੜਾ ਹੈਰਾਨ, ਉਹਦੇ ਦਿਲ ਦੇ ਵਿੱਚ ਹਲਚਲ ਕੀ ਹੋਈ, ਇਹ ਤਾਂ ਮਹਾਰਾਜਾ ਰਣਜੀਤ ਸਿੰਘ।
ਵਿਧਾਤਾ ਸਿੰਘ ਪੀਰ ਇੱਕ ਬੋਲ ਲਿਖਦਾ, ਉਹ ਕਹਿੰਦਾ ਹੈ, ਕਹਿੰਦਾ ਪਾਂਡੀ ਜਾਂਦਾ ਵੇਖਿਆ ਦਿਲ ਨੂੰ ਖੁਸ਼ ਲੱਗਦਾ ਹੈ, ਪਾਂਡੀ ਦੇ ਪਿੰਡੇ ਵਿੱਚੋਂ ਮੁੜਕਾ ਪਿਆ ਵਗਦਾ ਹੈ। ਜਾਂ ਪਹੁੰਚਿਆ ਜਾ ਟਿਕਾਣੇ ਤੇ, ਉਸ ਸਿਰ ਤੋਂ ਚਾਦਰ ਲਾਹ ਦਿੱਤੀ। ਵਰਦੀ ਵੀ ਸ਼ਾਹੀ, ਕਲਗੀ ਵੀ ਸ਼ਾਹੀ, ਉਸ ਬੁੱਢੇ ਮੋਚੀ ਦੇ ਦਿਲ ਵਿੱਚ ਹਲਚਲ ਪਾ ਦਿੱਤੀ। ਉਹ ਬੜਾ ਹੈਰਾਨ ਹੋ ਗਿਆ ਵਿਚਾਰਾ, ਇਹਦਾ ਮਹਾਰਾਜਾ ਰਣਜੀਤ ਸਿੰਘ। ਉਹ ਹੈਰਾਨ ਜਿਹਾ ਹੋ ਕੇ ਵੇਖਦਾ ਹੈ, ਕਹਿੰਦਾ ਤੁਸੀਂ ਮਹਾਰਾਜਾ ਰਣਜੀਤ ਸਿੰਘ ਹੋ, ਤੁਸੀਂ ਤਾਂ ਰਾਜੇ ਹੋ। ਮਹਾਰਾਜਾ ਰਣਜੀਤ ਸਿੰਘ ਕਹਿੰਦਾ ਨਹੀਂ, ਮੈਂ ਰਾਜਾ ਨਹੀਂ, ਮੈਂ ਤਾਂ ਤੁਹਾਡਾ ਸੇਵਕ ਹਾਂ। ਇਹੋ ਜਿਹਾ ਰਾਜਾ ਸੀ ਉਸ ਮਹਾਰਾਜਾ ਰਣਜੀਤ ਸਿੰਘ। ਗੱਲ ਵੱਖਰੀ ਹੈ ਕਿ ਡੋਗਰਿਆਂ ਨੇ ਧੋਖਾ ਕਰ ਦਿੱਤਾ, ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਪਿੱਛੋਂ। ਇਹ ਪੰਜਾਬ ਤੋਂ ਉਹਨਾਂ ਦਾ ਕਬਜ਼ਾ ਹੋ ਗਿਆ। ਫਿਰ ਇਸ ਪੰਜਾਬ ਨੇ ਉੱਨੀ ਸੌ ਸੰਤਾਲੀ ਦਾ ਸੰਤਾਪ ਹੰਢਾਇਆ। ਫਿਰ ਕਦੇ ਇਹਦੇ ਵਿੱਚੋਂ ਹਿਮਾਚਲ ਵੱਖਰਾ ਕਰ ਦਿੱਤਾ, ਕਦੇ ਇਹਦੇ ਵਿੱਚੋਂ ਹਰਿਆਣਾ ਵੱਖਰਾ ਕਰ ਦਿੱਤਾ। ਫਿਰ ਇਸ ਪੰਜਾਬ ਨੇ ਚੁਰਾਸੀ ਦਾ ਸੰਤਾਪ ਹੰਢਾਇਆ ਉੱਨੀ ਸੌ ਚੁਰਾਸੀ। ਫਿਰ ਉੱਨੀ ਸੌ ਅਠਾਸੀ ਵਿੱਚ ਹੜ੍ਹ ਆਇਆ, ਉਹ ਸੰਤਾਪ ਹੋ ਗਿਆ। ਹੁਣ ਹੜ੍ਹ ਆਇਆ ਪੱਚੀ ਦੇ ਵਿੱਚ ਦੋ ਹਜ਼ਾਰ ਪੱਚੀ, ਤੇ ਹੜ੍ਹ ਵੀ ਬਹੁਤ ਸਾਰਾ ਨੁਕਸਾਨ। ਪੰਜਾਬੀ ਪੰਜਾਬੀ ਦੀ ਬਾਂਹ ਫੜਦੇ ਹੈ। ਦੇਸ਼ਾਂ ਵਿੱਚ ਬੈਠੇ ਨਹੀਂ, ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਵੀ ਬਹੁਤ ਸਾਰੀ ਸੇਵਾ ਕਰਦੇ ਨੇ। ਧੰਨਵਾਦ। ਆਪੋ ਆਪਣੀ ਵਿੱਤ, ਆਪੋ ਆਪਣੀ ਸਮਰੱਥਾ ਦੇ ਮੁਤਾਬਕ ਹਰ ਇੱਕ ਯੋਗਦਾਨ ਪਾ ਰਿਹਾ ਹੈ। ਪੰਜਾਬੀ ਪੰਜਾਬੀ ਦੀ ਬਾਂਹ ਫੜ ਰਿਹਾ ਹੈ, ਸੈਂਟਰ ਬਾਂਹ ਨਹੀਂ ਫੜ ਰਿਹਾ। ਹੋਰਾਂ ਸੂਬਿਆਂ ਵਿੱਚ ਹੜ੍ਹ ਆਉਂਦਾ, ਬਹੁਤ ਕੁਝ ਦਿੱਤਾ ਜਾਂਦਾ ਹੈ, ਇੱਥੇ ਕੁਝ ਵੀ ਨਹੀਂ ਦਿੱਤਾ ਗਿਆ। ਸਰਕਾਰਾਂ ਬਾਂਹ ਨਹੀਂ ਫੜਦੀਆਂ। ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਅਸੀਂ ਇਕੱਠੇ ਹੋ ਜਾਈਏ ਤੇ ਬਹੁਤ ਕੁਝ ਕਰ ਸਕਦੇ। ਜਿਨ੍ਹਾਂ ਇਲਾਕਿਆਂ ਵਿੱਚ ਹੜ੍ਹ ਆਇਆ, ਬਹੁਤ ਸਾਰੀ ਮਾਰ ਪਈ, ਕਈ ਕਈ ਸਾਲ ਉਹ ਪਿੱਛੇ ਬੈਠੇ ਬੈਠੇ, ਉਹਨਾਂ ਦੀਆਂ ਫਸਲਾਂ ਰੁੜ ਗਈਆਂ, ਉਹਨਾਂ ਦੇ ਪਰਿਵਾਰ, ਡੰਗਰ ਆਦਿ ਸਭ ਕੁਝ ਰੁੜ ਗਿਆ ਵਿਚਾਰਿਆਂ। ਪਰ ਉਹਨਾਂ ਦਾ ਹੌਸਲਾ ਨਹੀਂ ਰੁੜਿਆ, ਹੌਸਲਾ ਉਹਨਾਂ ਦਾ ਉਸੇ ਤਰ੍ਹਾਂ ਦਾ। ਭਾਈ ਕਿੰਦਰਪਾਲ ਸਿੰਘ ਨੇ ਆਪਣੀ ਫੇਸਬੁੱਕ ਪੇਜ ਤੇ ਦੋ ਲਾਈਨਾਂ ਲਿਖੀਆਂ। ਉਹ ਕਹਿੰਦਾ, ਅਸਮਾਨੋਂ ਗਿਰਿਆ, ਪਹਾੜੋਂ ਆਇਆ, ਜੋ ਸਲਾਬ ਪਾਣੀ ਦਾ, ਸਭ ਕੁਝ ਰੁੜਿਆ, ਸਿਦਕ ਨਾ ਰੁੜਿਆ, ਆਸਰਾ ਤੇਰੀ ਬਾਣੀ। ਭਾਈ ਸਾਹਿਬ ਕਹਿੰਦੇ, ਭਾਈ ਕਿੰਦਰਪਾਲ ਸਿੰਘ ਜੀ ਕਹਿੰਦੇ, ਕਹਿੰਦੇ ਇਹ ਪਾਣੀ ਅਸਮਾਨੋਂ ਗਿਰਿਆ, ਪਹਾੜੋਂ ਰੁੜ ਕੇ ਆਇਆ, ਸਭ ਕੁਝ ਰੁੜ ਕੇ ਲੈ ਗਿਆ, ਪਰ ਹੇ ਗੁਰੂ ਇਹਨਾਂ ਦਾ ਸਿਦਕ ਨਹੀਂ ਰੁੜਿਆ, ਸਿਦਕ ਉਸੇ ਤਰ੍ਹਾਂ ਤਕੜਾ ਹੈ, ਕਿਉਂਕਿ ਇਹਨਾਂ ਨੂੰ ਤੇਰੀ ਬਾਣੀ ਦਾ ਆਸਰਾ ਹੈ।
ਜਦੋਂ ਤੱਕ ਬਾਣੀ ਦਾ ਆਸਰਾ ਹੈ ਨਾ, ਗੁਰੂ ਦੀ ਬਾਣੀ ਪੜ੍ਹਦੇ ਆ, ਗੁਰੂ ਨੇ ਸਾਨੂੰ ਇਹ ਸਮਝਾਇਆ ਕਿ ਭਲਾ ਕਰਨਾ, ਸਰਬੱਤ ਦਾ ਭਲਾ ਕਰਨਾ, ਗੁਰੂ ਨੇ ਸਾਨੂੰ ਇਹ ਸਮਝਾਇਆ। ਹਰ ਇੱਕ ਨੌਜਵਾਨ ਅੱਜ ਆਪੋ ਆਪਣਾ ਯੋਗਦਾਨ ਪਾ ਰਿਹਾ ਹੈ, ਕੋਈ ਤਨ ਕਰਕੇ ਪਾ ਰਿਹਾ ਹੈ, ਕੋਈ ਧਨ ਕਰਕੇ ਪਾ ਰਿਹਾ ਹੈ। ਸਾਨੂੰ ਯੋਗਦਾਨ ਪਾਉਣਾ ਚਾਹੀਦਾ ਹੈ, ਇੱਕ ਦੂਜੇ ਦੀ ਸਹਾਇਤਾ ਕਰੀਏ ਅਸੀਂ। ਉਹ ਵਿਚਾਰੇ ਬਹੁਤ ਪਿੱਛੇ ਪੈ ਗਏ, ਜ਼ਮੀਨਾਂ ਰੁੜ ਗਈਆਂ, ਘਰ ਬਾਰ ਬਾਹਰ ਜਿਹੜੇ ਉਹ ਰੁੜ ਗਏ ਨੇ, ਇੱਥੋਂ ਤੱਕ ਫਸਲਾਂ ਖਤਮ ਹੋ।